Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚੂਗਾ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਚਿਹਰੇ ਤੇ ਲਾਉਣ ਵਾਸਤੇ, ਚਮਕਾਉਣ ਵਾਸਤੇ, ਗਲੋ ਲਿਆਉਣ ਵਾਸਤੇ। ਤੇ ਜੋ ਵੀ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦੀ ਹੁੰਦੀ ਆ, ਜੋ ਮੈਨੂੰ ਚੰਗਾ ਲੱਗਦਾ ਵਾ ਤੇ ਮੈਂ ਉਹੀ ਤੁਹਾਨੂੰ ਦਿਖਾਉਣੀ ਹੁੰਦੀ ਆ ਤੇ ਉਹੀ ਫਿਰ ਮੈਂ ਤੁਹਾਡੇ ਨਾਲ, ਕਿਉਂਕਿ ਮੈਂ ਘਰੇ ਇਹ ਚੀਜ਼ਾਂ ਕਰਦੀ ਰਹਿੰਦੀ ਆ। ਫਿਰ ਮੈਨੂੰ ਐਂ ਹੁੰਦਾ ਵੀ ਚਲੋ ਮੈਂ YouTube family ਪਰਿਵਾਰ ਦਾ ਮੈਨੂੰ ਇੰਨਾ ਪਿਆਰ ਮਿਲਿਆ ਵਾ ਤੇ ਵੀ ਮੈਂ ਵੀ ਦਿਖਾਵਾਂ ਤੇ ਆਪਦੀ YouTube family ਭੈਣਾਂ ਨਾਲ ਵੀ ਮੈਂ ਸ਼ੇਅਰ ਕਰਾਂ। ਤੇ ਅੱਜ ਆਪਾਂ ਲਾਉਣ ਲੱਗੇ ਸੀਗੇ, ਦੇਖੋ ਦਾ ਫੋਨ ਆਈ ਜਾਂਦਾ ਗਾ ਇਹਨੂੰ ਮੇਰਾ, ਇਹ ਹੈ ਵੀ ਬਾਹਰੋਂ ਕੈਨੇਡਾ ਤੋਂ ਫੋਨ ਆਂਟੀ ਦਾ। ਤੇ ਚਲੋ ਦੇਖੋ ਜੀ, ਚਲੋ ਕੋਈ ਗੱਲ ਨਹੀਂ, ਫੇਰ ਲਾ ਲਾਂਗੇ, ਮੈਂ ਕੱਟ ਹੀ ਦਿੰਦੀ ਹਾਂ। ਲੋ ਜੀ, ਕੱਟਤਾ ਫੋਨ ਆਪਾਂ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਵੀ ਕੀ ਕੁਛ ਲਾਉਣੇ ਹੁੰਦੇ ਆ ਚਿਹਰੇ ਤੇ। ਲਓ ਜੀ, ਇਹ ਆਪਾਂ ਮੁਲਤਾਨੀ ਮਿੱਟੀ ਹੈ, ਵੈਸੇ ਡੱਬਾ ਤਾਂ ਇਹ ਵੀ ਆਪਣੇ ਕੋਲ ਫ੍ਰੀ ਹੋਇਆ ਵਾ ਸੀਗਾ ਤੇ ਫਿਰ ਆਪਾਂ ਇਹਦੇ ਵਿੱਚ ਰੱਖ ਲਿਆ। ਮੈਂ ਤੁਹਾਨੂੰ ਅੱਗੇ ਵੀ ਦੱਸ ਦਿੰਦੀ, ਇਸ ਤਰ੍ਹਾਂ ਚੀਜ਼ ਡੱਬੇ ਫ੍ਰੀ ਹੋਏ ਹੁੰਦੇ ਆ ਤੇ ਫਿਰ ਆਪਾਂ ਪਾ ਲੈਂਦੇ ਆ। ਇਹਦੇ ਵਿੱਚ ਆਪਾਂ ਮੁਲਤਾਨੀ ਮਿੱਟੀ ਪਾਈ ਹੋਈ ਆ। ਤੇ ਤੁਸੀਂ ਵੀ ਇਸ ਤਰ੍ਹਾਂ ਚਿਹਰੇ ਤੇ ਦੇਖੋ, ਝੱਗਾ ਵੀ ਮੂਹਰੇ ਗਿੱਲਾ ਹੋ ਗਿਆ, ਆਪਾਂ ਸੈਲਫ ਸਾਫ਼ ਕੀਤੀ ਸੀ ਨਾ ਤੇ ਗਿੱਲਾ ਹੋ ਗਿਆ। ਤੇ ਮੈਂ ਕਿਹਾ ਚਲੋ ਪਹਿਲਾਂ ਇਹਨੂੰ 10 ਕੁ ਮਿੰਟ ਆਪਾਂ 15 ਮਿੰਟ ਇਹਨੂੰ ਪਹਿਲਾਂ ਭਿਉਂ ਕੇ ਰੱਖ ਦਿੰਦੇ ਹਾਂ, ਚੰਗੀ ਤਰ੍ਹਾਂ ਮੈਲਟ ਹੋ ਜੂਗੀ, ਫਿਰ ਆਪਾਂ ਚਿਹਰੇ ਤੇ ਲਾਵਾਂਗੇ। ਤੇ ਇਹ ਜਦੋਂ ਵੀ ਮੈਂ ਹੁਣ ਪੋਚੇ ਲਾਉਣ ਲੱਗੀ ਆ, ਸਫਾਈ ਮੈਂ ਕਲੀਨ ਸਾਰਾ ਕਰ ਲਿਆ, ਇਕੱਲੇ ਪੋਚਿਆਂ ਦਾ ਕੰਮ ਰਹਿ ਗਿਆ। ਤੇ ਪੋਚੇ ਆਪਾਂ ਹਜੇ ਆਪਾਂ 15 ਮਿੰਟ ਅੱਧਾ ਘੰਟਾ ਲੱਗ ਜੂ, ਤੇ ਅੱਧਾ ਘੰਟਾ ਆਪਾਂ ਨੂੰ, ਹਾਂ, ਅੱਧਾ ਘੰਟਾ ਪੋਚਿਆਂ ਤੇ ਲੱਗ ਜਾਂਦਾ ਸਾਰਾ ਆਪਣਾ। ਤੇ ਓਨਾ ਚਿਰ ਆਪਾਂ ਚਿਹਰੇ ਤੇ ਲਾਈ ਰੱਖਾਂਗੇ, ਨਾਲੇ ਆਪਾਂ ਚਿਹਰੇ ਤੇ ਇਹ ਲਾ ਲਾਂਗੇ ਤੇ ਨਾਲ ਹੀ ਆਪਾਂ ਪੋਚੇ ਲਾਈ ਜਾਵਾਂਗੇ, ਕਿਉਂਕਿ ਆਏਂ ਨਹੀਂ ਆਪਾਂ ਟਾਈਮ, ਤੁਹਾਨੂੰ ਪਤਾ ਵੀ ਟਾਈਮ ਦੀ ਆਪਾਂ ਵੇਸਟ ਨਹੀਂ ਕਰਦੇ ਹੁੰਦੇਗੇ, ਨਾ ਹੀ ਆਪਣੇ ਕੋਲ ਇੰਨਾ ਟਾਈਮ ਹੁੰਦਾ ਗਾ ਵੀ ਆਪਾਂ ਆਹ ਕੰਮ ਵੀ ਮਤਲਬ ਇਹ ਲਾ ਕੇ ਬੈਠੇ ਰਹੀਏ। ਨਾ ਜੀ, ਇੰਨਾ ਟਾਈਮ ਤਾਂ ਆਪਣੇ ਕੋਲ ਬਿਲਕੁਲ ਵੀ ਨਹੀਂ ਹੁੰਦਾ ਗਾ। ਤੇ ਮੈਂ ਪੋਚੇ ਲਾਈ ਜਾਊਂਗੀ ਤੇ ਨਾਲੇ ਆਪਾਂ ਅੱਧਾ ਘੰਟਾ ਆਪਣੇ ਚੱਲ ਇਹ ਰਹੂਗਾ। ਤੇ ਫਿਰ ਤੁਹਾਨੂੰ ਮੈਂ ਮੂੰਹ ਦਿਖਾਓ, ਆਪਾਂ ਚਿਹਰਾ ਵੀ ਧੋ ਕੇ ਦਿਖਾਵਾਂਗੇ ਤੇ ਬਹੁਤ ਵਧੀਆ ਗਲੋ, ਜਿੰਨੀ ਆਪਣੀ ਮਿੱਟੀ ਘੱਟਾ ਜੰਮਿਆ ਹੁੰਦਾ ਚਿਹਰੇ ਤੇ, ਜਿੰਨਾ ਵੀ ਮਤਲਬ ਆਹ ਜਿੱਦਾਂ ਹੁਣ ਜਾਂ ਗਰਮੀ ਆ ਤੇ ਵੀ ਆਪਣੇ ਆਹ ਵੀ ਮੁੜਕਾ ਵੀ ਜ਼ਿਆਦਾ ਆਪਣੇ ਬਹੁਤ ਪਸੀਨਾ ਵੀ ਬਹੁਤ ਜੰਮਿਆ ਹੁੰਦਾ, ਕਿਉਂਕਿ ਤੁਹਾਨੂੰ ਪਤਾ ਵੀ ਗਰਮੀ ਦੇ ਵਿੱਚ ਚਿਹਰੇ ਦੀ ਵੈਸੇ ਹੀ ਗਲੋ ਘੱਟ ਜਾਂਦੀ ਹੁੰਦੀ ਆ। ਤੇ ਮੈਂ ਹੁਣ ਇਹ ਲਾਉਣੀ ਆ ਵੀ ਤੁਸੀਂ ਹਫ਼ਤੇ ਦੋ ਵਾਰ ਲਾਓ, ਹਫ਼ਤੇ 'ਚ ਇੱਕ ਵਾਰ ਲਾਓ, ਜ਼ਰੂਰ ਲਾਇਆ ਕਰੋ। ਜੋ ਵੀ ਤੁਹਾਡੇ ਮੂੰਹ 'ਤੇ ਕਾਲਾਪਨ ਆ, ਸਾਰਾ ਤੁਹਾਡਾ ਸਾਫ਼ ਹੋ ਜਾਊਗਾ ਤੇ ਨਾਲੇ ਗਲੋ ਛੇਤੀ, ਝੁਰੜੀਆਂ ਵਗੈਰਾ ਛੇਤੀ ਨਹੀਂ ਆਉਂਦੀਆਂ ਜੇ ਆਪਾਂ ਇਹ ਚੀਜ਼ਾਂ ਵਰਤ ਗਏ। ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਫੇਸ਼ੀਅਲ, ਉਹ ਵੀ ਮੈਂ ਘਰੇ ਕਰਦੀ ਹੁੰਦੀ, ਤੁਹਾਨੂੰ ਉਹ ਵੀ ਦੱਸੂੰਗੀ ਕਿਹੜਾ ਫੇਸ਼ੀਅਲ ਵਧੀਆ ਬੈਸਟ ਰਹਿੰਦਾ ਵਾ ਤੇ ਕਿੱਦਾਂ ਕਰਨਾ। ਜਦੋਂ ਆਪਾਂ ਉਹ ਕੀਤਾ ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਜੀ, ਅੱਜ ਆਪਾਂ ਮੁਲਤਾਨੀ ਮਿੱਟੀ ਭਿਉਣੀ ਆ ਆਪਾਂ ਤੇ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਕੀ ਆਪਾਂ ਪਾਉਣਾ ਵਾ। ਇਹਦੇ ਵਿੱਚ ਆਪਾਂ ਪਾ ਤਾਂ ਸਕਦੇ ਆ ਜਿਹੜੇ ਸੰਤਰੇ ਦੇ ਛਿਲਕ ਹੁੰਦੇ ਆ, ਆਪਾਂ ਉਹ ਵੀ ਪਾ ਸਕਦੇ ਆ, ਪਰ ਉਹ ਮੈਂ ਨਾ ਗ੍ਰਾਈਂਡ ਨਹੀਂ ਸੀ ਕੀਤੇ, ਸੁਕਾ ਕੇ ਮੇਰੇ ਰੱਖੇ ਗਏ, ਹਜੇ ਗ੍ਰਾਈਂਡ ਕੀਤੇ ਨਹੀਂ ਹੈਗੇ ਗੇ। ਤੇ ਨਹੀਂ ਆਪਾਂ ਉਹ ਵੀ ਵਿੱਚ ਪਾ ਸਕਦੇ, ਉਹ ਵੀ ਵਧੀਆ ਚੀਜ਼ ਨੇ। ਲਓ ਜੀ, ਇਹ ਮੁਲਤਾਨੀ ਮਿੱਟੀ ਆ, ਖਤਮ ਹੋਈ ਪਈ ਆ, ਬਸ ਥੋੜ੍ਹੀ ਜਿਹੀ ਰਹਿ ਗਈ। ਬਸ 2 ਕੁ ਰੁਪਏ ਦੇ ਵਿੱਚ ਇਹ ਆਪਾਂ ਫੇਸ਼ੀਅਲ ਘਰੇ ਆਪ ਬਣਾ ਸਕਦੇ ਹਾਂ। ਇਹ ਦੇਖੋ ਜੀ, ਸਿਰਫ ਇੰਨੀ, ਜ਼ਿਆਦਾ ਨਹੀਂ ਪਾਉਣੀ ਇਹ, ਸਿਰਫ ਇੰਨੀ ਪਾਉਣੀ ਆ। ਦੇਖੋ ਜੀ, ਬਸ ਅੱਧਾ ਚਮਚਾ ਤੁਸੀਂ ਮੁਲਤਾਨੀ ਮਿੱਟੀ ਦਾ ਪਾਉਣਾ ਹੈਗਾ। ਇਹਨੇ ਚੰਗੀ ਤਰ੍ਹਾਂ ਕਵਰ ਕਰ ਲੈਣਾ ਆਪਣੇ ਚਿਹਰੇ ਨੂੰ। ਤੇ ਆਪਾਂ ਇਸ ਤਰ੍ਹਾਂ ਡੱਬੇ 'ਚ ਪਾ ਕੇ ਰੱਖ, ਡੱਬਾ ਭਰਿਆ ਬਸ ਹੀ ਖਤਮ ਹੋ ਗਿਆ, ਬਸ ਇੱਕ ਦੋ ਵਾਰੀ ਹੋਰ ਰਹਿ ਗਈ। ਇਹ ਆਪਾਂ ਦਹੀਂ ਲਿਆ ਵਾ, ਤੁਸੀਂ ਨਿੰਬੂ ਵੀ ਪਾ ਸਕਦੇ ਆ, ਪਾਉਣ ਤਾਂ ਕੁਛ ਮਰਜ਼ੀ ਪਾਵੋ, ਪਰ ਮੇਰੇ ਕੋਲੇ ਮੈਂ ਨਿੰਬੂ ਨਹੀਂ ਪਾਉਂਦੀ ਅੱਜ, ਇਕੱਲਾ ਦਹੀਂ ਪਾਉਂਗੀ। ਨਿੰਬੂ ਵੀ ਬਹੁਤ ਵਧੀਆ ਚਿਹਰੇ 'ਤੇ ਲਾਉਣ ਵਾਸਤੇ ਠੀਕ ਆ। ਤੇ ਇੰਨਾ ਹੀ ਆਪਾਂ ਦਹੀਂ ਪਾਉਣਾ ਵਾ। ਅੱਧਾ ਚਮਚਾ ਆਪਾਂ ਮੁਲਤਾਨੀ ਮਿੱਟੀ ਲਈ ਆ ਤੇ ਅੱਧਾ ਚਮਚਾ ਹੀ ਆਪਾਂ ਦਹੀਂ ਦਾ ਲਵਾਂਗੇ। ਦੇਖੋ, ਤੁਸੀਂ ਲਾ ਕੇ ਦੇਖੋ ਖੁਦ, ਤੁਸੀਂ ਆਪ ਫੀਲ ਕਰੋਗੇ ਜਿੱਦਾਂ ਮਤਲਬ ਫੇਸ਼ੀਅਲ ਕੀਤਾ ਹੁੰਦਾ। ਲਓ ਜੀ, ਮਾੜਾ ਜਿਹਾ ਆਪਾਂ ਹੋਰ ਪਾ ਲਈਏ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਵਗੈਰਾ ਕੁਛ ਨਹੀਂ ਪਾਉਣਾ ਹੈਗਾ। ਦੇਖੋ ਜੀ, ਨਾ ਜ਼ਿਆਦਾ ਪਤਲਾ ਕਰਨਾ, ਨਾ ਜ਼ਿਆਦਾ ਅਸੀਂ ਸੰਘਣਾ ਕਰਨਾ ਵਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਬਣਾ ਲਿਆ ਇਹ। ਲਓ ਦੇਖੋ, ਇਹਨੂੰ ਆਪਾਂ 10 ਕੁ ਮਿੰਟ ਇਸ ਤਰ੍ਹਾਂ ਰੱਖ ਦਿੰਦੇ ਹਾਂ। ਓਨਾ ਚਿਰ ਆਪਾਂ ਹਜੇ ਜੋ ਕੰਮ ਰਹਿੰਦਾ ਆਪਾਂ ਉਹ ਕਰਦੇ, ਫਿਰ ਪੋਚੇ ਲਾਵਾਂਗੇ। ਪੋਚੇ ਲਾਉਣ ਤੋਂ ਪਹਿਲਾਂ ਆਪਾਂ ਇਹਨੂੰ ਲਾ ਲਾਂਗੇ। ਲਓ ਜੀ, ਤੁਹਾਨੂੰ ਦਿਖਾਉਣੀ ਆ। ਲਓ ਜੀ, ਆਪਣੇ ਕਿਚਨ 'ਚ ਰੱਖਿਆ ਹੁੰਦਾ ਇਹ ਸਮਾਨ ਆਪਣਾ, ਆਹ ਮੁਲਤਾਨੀ ਮਿੱਟੀ ਵਗੈਰਾ। ਚਲੋ ਜੀ, ਠੀਕ ਆ, ਫਿਰ ਤੁਹਾਨੂੰ ਮਿਲਦੇ ਹਾਂ ਹੁਣ 15-20 ਕੁ ਮਿੰਟ ਤੱਕ। ਹਜੇ ਆਪਾਂ ਬਸ ਕੱਪੜਾ ਕੁੱਪੜਾ ਫੇਰਦੇ ਹਾਂ ਬਿੱਡਾ ਢੋਪ ਵਗੈਰਾ ਤੇ, ਤੇ ਓਨਾ ਚਿਰ ਇਹ ਮੈਲਟ ਹੁੰਦੀ ਆ। ਲਓ ਜੀ, ਆਪਾਂ ਜੀ ਚੰਗੀ ਤਰ੍ਹਾਂ ਮੂੰਹ ਧੋ ਲਿਆ, ਧੋ ਕੇ ਤੇ ਸਾਫ਼ ਕਰ ਲਿਆ। ਇੱਕ ਮਿੰਟ, ਆਪਣੀ ਬਾਹਰ ਰਹੀ।
ਲਓ ਜੀ, ਹੁਣ ਆਪਾਂ ਲਾ ਲੈਂਦੇ ਹਾਂ ਸਿਰ ਤੇ। ਲਓ ਜੀ, ਹੁਣ ਆਪਾਂ ਲਾ ਲਿਆ, ਵਾਲ ਤਾਂ ਚੱਕ ਲਏ। ਵੈਸੇ ਤਾਂ ਆਪਾਂ ਅੱਜ ਵਾਲ ਧੋਵਾਂਗੇ। ਲਓ ਜੀ, ਅੱਜ ਆਪਾਂ ਵਾਲ ਧੋਵਾਂਗੇ ਕਿਉਂਕਿ ਮੈਂ ਲਾਉਣੀ ਉਦੋਂ ਹੀ ਹੁੰਦੀ ਹਾਂ ਜਦੋਂ ਵਾਲ ਧੋਣੇ ਹੋਣ। ਦੇਖੋ ਜੀ, ਲਓ ਜੀ, ਹੁਣ ਫੇਰ ਵਿੱਚ ਫੋਨ ਆਈ ਜਾਂਦਾ ਵਾ। ਦੇਖੋ ਜੀ, ਕੋਈ ਔਖਾ ਨਹੀਂ ਕੰਮ ਇਹ, ਕਿਵੇਂ ਬਰਾਬਰ ਸੀ ਜਾਂਦੀ। ਮੈਂ ਕਿਹਾ ਚਲੋ ਨਾਲੇ ਜਦੋਂ ਮੈਂ ਵਾਲ ਧੋਣੇ ਹੋਣ ਨਾ, ਆਪਾਂ ਲਾਉਣੇ ਉਦੋਂ ਹੀ ਹੁੰਦੇ ਆ। ਅੱਜ ਗਰਮੀ ਵੀ ਬਹੁਤ ਜ਼ਿਆਦਾ ਆ, ਸਾਰਾ ਦਿਨ ਆਪਾਂ ਪਸੀਨਾ ਪੂੰਝ ਪੂੰਝ ਕੇ ਫੇਸ ਨੂੰ ਪੱਟੀ ਜਾਂਦੇ ਰਹਿੰਦੇ ਆ। ਲਓ ਜੀ, ਇਹ ਮੁਲਤਾਨੀ ਮਿੱਟੀ ਆ, ਵਿੱਚ ਇਹਦੇ ਆਪਾਂ ਦਹੀਂ ਪਾ ਲਿਆ ਆਪਣੇ ਕੋਲੇ ਸੰਤਰੇ ਦੇ ਛਿੱਲ ਕੇ, ਹਜੇ ਗ੍ਰਾਈਂਡ ਨਹੀਂ ਸੀ ਕੀਤੇ, ਸੁਕਾ ਕੇ ਆਪਾਂ ਰੱਖੇ ਵੀ ਵਿੱਚ ਪਾਉਣੇ ਹੁੰਦੇ। ਦੇਖੋ, ਸਿਰਫ 2 ਰੁਪਏ ਦੇ ਵਿੱਚ ਇਹ ਘਰੇ ਮੁਲਤਾਨੀ ਮਿੱਟੀ ਨਾਲ ਚਿਹਰਾ ਦੇਖੋ ਜੀ, ਗਲੋ ਇਸ ਤਰ੍ਹਾਂ ਆਊ ਜਿਵੇਂ ਤੁਸੀਂ ਫੇਸ਼ੀਅਲ ਕੀਤਾ ਹੁੰਦਾ। ਨਾਲੇ ਆਪਾਂ ਵਾਲ ਧੋ ਲਾਂਗੇ, ਨਾਲੇ ਆਪਾਂ ਨਹਾ ਆਵਾਂਗੇ। ਹੁਣ ਆਪਾਂ ਲਾਉਣ ਲੱਗੇ ਹਾਂ ਪੋਚੇ, ਉਦੋਂ ਤੱਕ ਆਪਣਾ ਨਾਲੇ ਪੋਚਿਆਂ ਦਾ ਕੰਮ ਕਲੀਅਰ ਹੋ ਜਾਊਗਾ। ਅੱਧਾ ਘੰਟਾ ਲੱਗ ਜੂ ਬਾਥਰੂਮ ਵਗੈਰਾ ਸਾਫ਼ ਕਰਨ ਤੇ, ਨਹਾਉਂਦੇ ਨਹਾਉਂਦੇ, ਨਾਲੇ ਫਿਰ ਆਪਾਂ ਨਹਾਉਣ ਤੋਂ ਪਹਿਲਾਂ ਚਲ ਅੱਧਾ ਘੰਟਾ ਹੋ ਜੂ ਆਪਾਂ ਨੂੰ। ਲਓ ਜੀ ਦੇਖੋ, ਦੱਸਿਓ ਜੀ ਕਿੱਦਾਂ ਆਪਣਾ ਮੁਲਤਾਨੀ ਮਿੱਟੀ ਤੇ ਅੱਧਾ ਕੁ ਚਮਚਾ ਦਹੀਂ ਦਾ, ਪੌਣਾ ਚਮਚਾ ਪਾ ਲਿਆ ਸੀ, ਅੱਧਾ ਚਮਚਾ ਮੁਲਤਾਨੀ ਮਿੱਟੀ ਦਾ। 15-20 ਮਿੰਟ ਆਪਾਂ ਰੱਖ ਲਿਆ ਸੀ, ਵਧੀਆ ਇਸ ਤਰ੍ਹਾਂ ਮੈਲਟ ਹੋ ਗਈ ਸੀ ਤੇ ਆਪਾਂ ਹੱਥਾਂ ਦੀ ਮਦਦ ਦੇ ਨਾਲ, ਲਓ ਜੀ, ਫਿਰ ਆਪਾਂ ਤੁਹਾਨੂੰ ਚਿਹਰਾ ਧੋ ਕੇ ਦਿਖਾਵਾਂਗੇ, ਦੱਸੋ ਕਮੈਂਟ ਕਰਕੇ। ਲਓ ਜੀ, ਲਓ ਜੀ ਦੇਖੋ, ਹੁਣ ਆਪਣੇ ਸਾਰੇ ਕੰਮ ਡਨ ਹੋ ਜਾਣਗੇ, ਨਾਲੇ ਆਪਣੇ ਨਾਲ ਪੋਚੇ ਲੱਗ ਜਾਣਗੇ, ਨਾਲੇ ਆਪਣੇ ਵਾਲ ਧੋ ਲਵਾਂਗੇ। ਕੰਮ ਜਿਹੜੇ ਟਾਈਮ ਵੱਜ ਗਏ, 10 ਵੱਜ ਗਏ, 10 ਵੱਜ ਗਏ ਬਸ। ਆਪਾਂ ਨੂੰ 11 ਵੱਜ ਹੀ ਜਾਂਦੇ ਹੁੰਦੇ ਮੈਨੂੰ ਤਾਂ ਕੰਮ ਕਰਕੇ ਆਉਂਦੀ ਨੂੰ, ਵੀ ਸਾਰਾ ਸਾਫ਼ ਕਰਕੇ ਡਨ ਕਰ 11 ਵੱਜ ਜਾਂਦੇ ਨੇ। ਚਲੋ ਜੀ ਠੀਕ ਆ। ਦੇਖੋ ਜੀ, ਇਸ ਤਰ੍ਹਾਂ ਲਾ ਕੇ ਤੁਸੀਂ ਵੀ ਇਸ ਤਰ੍ਹਾਂ ਰੱਖ ਲਿਓ। ਚਲੋ ਜੀ, ਠੀਕ ਆ ਜੀ, ਫਿਰ ਮਿਲਦੇ ਹਾਂ ਤੁਹਾਨੂੰ ਜਦੋਂ ਫੇਸ ਆਪਾਂ ਸਾਫ਼ ਕਰ ਲਿਆ, ਫਿਰ ਤੁਹਾਨੂੰ ਦਿਖਾਵਾਂਗੇ। ਹਲੋ ਜੀ, ਦੇਖੋ ਅੱਧਾ ਘੰਟਾ 20 ਕੁ ਮਿੰਟ ਜਾਣੀ ਹੋ ਗਈ ਆਪਣੀ ਲਾਏ ਨੂੰ, ਕਿਉਂਕਿ ਗਰਮੀ ਜ਼ਿਆਦਾ ਕਰਕੇ ਥੋੜ੍ਹਾ ਜਿਹਾ ਮੜਕਾ ਵੀ ਆ ਗਿਆ ਆਪਾਂ ਨੂੰ। ਲਓ ਜੀ ਦੇਖੋ, ਚਲੋ ਜੀ, ਨਾਲੇ ਆਪਾਂ ਅੰਦਰ ਪੋਚੇ ਲਾਏ ਨੇ, ਹੁਣ ਰਹਿ ਗਏ ਬਾਥਰੂਮ ਸਾਫ਼ ਕਰਨ ਵਾਲੇ, ਤੇ ਪੀ ਕਰਕੇ ਫਿਰ ਤੁਹਾਨੂੰ ਮੂੰਹ ਫੇਸ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਆਪਣਾ ਫਰਕ ਪਿਆ ਵਾ। ਤੇ ਪਰ ਜਦੋਂ ਤੁਸੀਂ ਇਹ ਮੁਲਤਾਨੀ ਮਿੱਟੀ ਦਹੀਂ ਮਿਲਾ ਕੇ ਲਾਈ ਤੇ ਬੋਲਣਾ ਨਹੀਂ ਹੈਗਾ ਇਹਦੇ 'ਚ, ਕਿਉਂਕਿ ਇਹ ਸਕਿਨ ਨੂੰ ਟਾਈਟ ਕਰਦੀ ਆ ਤੇ ਬੋਲਣਾ ਨਹੀਂ ਹੁੰਦਾ ਵਾ। ਚਲੋ ਜੀ, ਚਲੋ ਜੀ, ਆਪਾਂ ਫੇਰ ਮਿਲਦੇ ਹਾਂ, ਹੋਰ 10 ਕੁ ਮਿੰਟ ਵੇਟ ਕਰਦੇ ਹਾਂ। ਹਾਂਜੀ ਜੀ, ਦੇਖੋ ਆਪਾਂ ਚਿਹਰਾ ਕਰ ਲਿਆ ਸਾਫ਼, ਮੁਲਤਾਨੀ ਮਿੱਟੀ ਨਾਲ ਆਪਾਂ ਸਾਫ਼ ਕਰ ਲਈ, ਮੂੰਹ ਧੋ ਲਿਆ ਆਪਾਂ ਕੋਸੇ ਪਾਣੀ ਮੋਟਰ ਵਾਲੇ ਨਾਲ ਹੀ ਧੋ ਲਿਆ। ਦੇਖੋ ਜੀ, ਦੇਖੋ ਜੀ ਕਿੰਨੀ ਵਧੀਆ ਗਲੋ ਆਈ ਆ। ਦੇਖੋ ਹਜੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ, ਇੱਥੇ ਵੀ ਮਿੱਟੀ ਲੱਗੀ ਹੋਈ ਹੈ ਮੁਲਤਾਨੀ ਆਪਣੀ, ਤੇ ਆਪਾਂ ਵਾਲ ਧੋਣ ਲੱਗੇ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਨਾਲੇ ਆਪਾਂ ਨਹਾ ਲਾਂਗੇ। ਤੇ ਦੇਖੋ ਜੀ, ਦੱਸਿਓ ਜੀ ਕਿੱਦਾਂ ਲੱਗਿਆ ਤੁਹਾਨੂੰ ਆਪਣਾ ਮੂੰਹ ਤੇ ਮੁਲਤਾਨੀ ਮਿੱਟੀ ਲਾਈ ਆ। ਤੇ ਆਪਾਂ ਅੱਧਾ ਪੌਣਾ ਘੰਟਾ ਹੀ ਲਾ ਲਿਆ ਸੀ, ਜਿੰਨਾ ਚਿਰ ਆਪਣਾ ਕੰਮ ਡਨ ਨਹੀਂ ਸੀ ਹੋਇਆ ਤੇ ਆਪਾਂ ਓਨਾ ਚਿਰ ਲਾਈ ਰੱਖੀ ਆ। ਦੇਖੋ ਜੀ, 2 ਕੁ ਰੁਪਏ ਦੇ ਵਿੱਚ ਆਪਾਂ ਇਹ ਮੂੰਹ ਵਧੀਆ ਸਾਫ਼ ਕਰ ਲਿਆ। ਤੁਸੀਂ ਵੀ ਜਦੋਂ ਟਰਾਈ ਕਰੋਗੇ ਤੇ ਬਸ ਹਫ਼ਤੇ 'ਚ ਭਾਵੇਂ ਦੀ ਇੱਕ ਵਾਰੀ ਲਾਓ, ਦੋ ਵਾਰੀ, 15 ਦਿਨਾਂ ਬਾਅਦ, ਸਭ ਜਦੋਂ ਤੁਹਾਡਾ ਟਾਈਮ ਲੱਗੇ ਤੁਸੀਂ ਇਸ ਤਰ੍ਹਾਂ ਕੰਮ ਕਰਦੇ ਲਾ ਕੇ ਛੱਡ ਦੇਣੀ ਆ ਤੇ ਨਾਲ ਦੀ ਨਾਲ ਕੰਮ ਕਰੀ ਜਾਣਾ ਵਾ। ਤੇ ਲਓ ਜੀ, ਤੇ ਆਪਾਂ ਨਿਬੇੜ ਲਏ ਕੰਮ ਧੰਦੇ, ਹੁਣ ਆਪਾਂ ਵਾਲ ਵਗੈਰਾ ਧੋ ਲੈਣਾ ਤੇ ਫਿਰ ਆਪਾਂ ਚਲੋ ਜੀ ਮੈਂ ਤਾਂ ਰੈਸਟ ਕਰਾਂਗੇ। ਫਿਰ ਤੁਹਾਨੂੰ ਪਤਾ ਆਪਣੇ ਡੇਲੀ ਰੂਟੀਨ ਦੇ ਕੰਮ ਜੋ ਆਪਣਾ ਸੂਈ ਸਿਲਾਈ ਦਾ ਚੱਲਦਾ ਆਪਾਂ ਉਹ ਕਰਾਂਗੇ। ਤੇ ਕੇਰਾਂ ਆਪਾਂ ਹੁਣ ਘਰ ਦਾ ਕੰਮ ਸਾਰਾ ਡਨ ਕਰ ਲਿਆ, ਕੱਪੜੇ ਵਗੈਰਾ ਆਪਾਂ ਸਾਰੇ ਧੋ ਲਵੇ, ਧੋ ਲਏ। ਹੁਣ ਦਿਖਦੇ ਹੋਣਗੇ ਕਿ ਨਹੀਂ ਹੁੰਦੇ? ਨਹੀਂ, ਇਹ ਇੱਧਰਲੀ ਸਾਈਡ। ਤੇ ਕੱਪੜੇ ਵਗੈਰਾ ਆਪਾਂ ਸਾਰੇ ਧੋ ਲਏ ਤੇ ਕੰਮ ਆਪਾਂ ਕਰ ਲਿਆ ਡਨ, ਤੇ ਹੁਣ ਆਪਾਂ ਨਹਾ ਲਈਏ। ਚਲੋ ਜੀ ਠੀਕ ਹੈ, ਦੱਸਿਓ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਤੇ ਕਿੱਦਾਂ ਆਪਣਾ ਲੱਗਿਆ। ਤੇ ਫਿਰ ਆਪਾਂ ਫੇਸ਼ੀਅਲ ਜਦੋਂ ਕੀਤਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਬੈਸਟ ਰਹੂਗੀ ਫੇਸ਼ੀਅਲ, ਤੇ ਜਿੱਦਾਂ ਆਪਾਂ ਘਰੇ ਲਿਆ ਕੇ ਕਰ ਸਕਦੇ ਹਾਂ, ਕਿਉਂਕਿ ਮੇਰਾ ਪਾਰਲਰ ਤਾਂ ਕੀਤਾ ਹੋਇਆ, ਮੈਨੂੰ ਇਹਨਾਂ ਚੀਜ਼ਾਂ ਬਾਰੇ ਕੁਛ ਕੁਛ ਨੌਲੇਜ ਹੈਗੀ ਆ ਤੇ ਆਪਣਾ ਕੀਤਾ ਹੋਇਆ ਵੀ ਮੈਂ ਘਰੇ ਵੀ ਇਸ ਤਰ੍ਹਾਂ, ਵੈਸੇ ਮੇਰੇ ਕਰਵਾਉਣ ਵੀ ਆ ਜਾਂਦੀਆਂ ਨੇ ਤੇ ਮੈਂ ਖੁਦ ਵੀ ਆਪਦੀਆਂ ਵੀ ਕਰ ਲੈਂਦੀ ਹੁੰਦੀ ਹਾਂ ਘਰੇ ਫੇਸ਼ੀਅਲ ਵਗੈਰਾ। ਲਓ ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਨੇ।